ਪਿੱਛੇ ਆਇਓ, ਪਿੱਛੇ ਆਇਓ, ਪਿੱਛੇ ਪਿੱਛੇ।
ਰਣਜੀਤ ਕੌਰ ਨਛੱਤਰ ਸਿੰਘ, ਜਿੰਦਰ ਕੌਰ ਦਰਸ਼ਨ ਸਿੰਘ।
ਆਓ ਭਾਈ, ਨਸਵਾਰੀ ਤੋਂ ਹੋ ਗਿਆ ਨਸਵਾਰੀ।
ਫੈਜ਼ਗੜ੍ਹ ਤੋਂ ਮਹਿੰਦਰ ਕੌਰ ਗੁਰਦਿਆਲ ਸਿੰਘ। ਅ, ਫਤਿਹਪੁਰ ਤੋਂ ਜੀ।
ਅੱਜ ਅਸੀਂ ਇੱਥੇ ਖੰਨਾ ਬਲਾਕ ਵਿੱਚ ਆਏ ਹਾਂ, ਬੀਡੀਪੀਓ ਆਫਿਸ ਵਿੱਚ। ਅੱਜ ਸਾਨੇ ਅਮ, ਸਰਕਾਰ
ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਐਡੀ ਵੱਡੀ ਗਿਣਤੀ 'ਚ ਕਵਰੇਜ ਕਰਨ ਲਈ ਖੰਨੇ ਵਿਖੇ ਪਹੁੰਚੇ ਹੋਏ ਹੋ। ਬੀਡੀਓ ਦਫ਼ਤਰ ਦੇ ਵਿੱਚ ਅਸੀਂ ਸਾਰੇ ਜਣੇ ਸ਼ਾਮਲ ਹੋਏ ਹਾਂ ਔਰ ਇਕੱਠੇ ਹੋਏ ਹਾਂ। ਔਰ ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ ਔਰ ਆਪਣੇ ਹੱਥਾਂ ਦੇ ਨਾਲ ਜਿਹੜਾ ਨੁਕਸਾਨੇ ਗਏ ਮਕਾਨ ਸੀਗੇ, ਜਿਹੜੇ ਸਾਡੇ ਹੜ੍ਹ ਪੀੜਤ ਮਕਾਨ ਸੀ ਜਾਂ ਬਰਸਾਤਾਂ ਕਰਕੇ ਜਿਹੜੇ ਮਕਾਨਾਂ ਦਾ ਨੁਕਸਾਨ ਹੋ ਗਿਆ ਸੀ, ਲਗਭਗ ਬਹੁਤ ਵੱਡੀ ਗਿਣਤੀ ਛੱਤੀ ਹਜ਼ਾਰ ਦੇ ਕਰੀਬ ਮਕਾਨਾਂ ਨੂੰ ਕੱਲ ਜਾਣੀ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜਿਹੜੇ ਮੁਆਵਜ਼ਾ ਦੇਣ ਦੀ। ਔਰ ਇਹ ਮੁਆਵਜ਼ਾ ਜਿਹੜਾ ਹੈ, ਇਹ ਕੱਲੇ ਕੱਲੇ ਮਕਾਨ ਨੂੰ ਸਾਰਾ ਕੁਝ ਇਨਕਲੂਡ ਕਰਕੇ ਲਗਭਗ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਕਰੀਬ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਊਗਾ। ਉਸੇ ਲੜੀ ਦੇ ਤਹਿਤ ਅੱਜ ਜਿਹੜਾ ਸਾਡਾ ਖੰਨਾ ਬਲਾਕ ਆ ਪੂਰਾ, ਇਹਦੇ ਹਲਕੇ ਦੇ ਸਤਾਹਠ ਪਿੰਡਾਂ ਦੇ ਵਿੱਚੋਂ ਇੱਕ ਸੌ ਵੀਹ ਮਕਾਨ ਸੀ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਜਿਨ੍ਹਾਂ ਦਾ ਬਰਸਾਤਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ। ਸੋ ਅੱਜ ਉਰੇ ਇੱਕ ਸੌ ਵੀਹ ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਹੈ ਜਿਹੜੀ ਇਹਨਾਂ ਨੂੰ ਸੱਤਰ ਹਜ਼ਾਰ ਰੁਪਏ ਦੀ ਹੈ ਜਿਹੜੀ ਉਹ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜੂਗੀ। ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ, ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪਊਗਾ। ਇਹਦੇ ਨਾਲ ਜਾਣੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਣੀ ਕਿ ਅਹ, ਇਹ ਸ- ਕਹਿ ਸਕਦੇ ਆ ਵੀ ਰਾਹਤ ਮਿਲੂ।
ਮੰਤਰੀ ਸਾਹਿਬ, ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਹੈ, ਕਿਸ ਤਰ੍ਹਾਂ ਦਾ ਸਮਾਗਮ ਸਾਰੇ ਤੁਸੀਂ ਪੂਰੀ ਟੀਮ ਨੇ ਮਿਹਨਤ ਕੀਤੀ ਹੈ?
ਦੇਖੋ, ਮੀਡੀਆ ਨੇ ਬੜਾ ਸਾਥ ਦਿੱਤਾ ਜੀ। ਉੱਥੇ ਦੇਸ਼ਾਂ ਵਿਦੇਸ਼ਾਂ 'ਚ ਕਵਰੇਜ ਕਰਨ ਲਈ ਜਿੰਨਾ ਵੱਡੇ ਤਾਦਾਦ ਦੇ ਵਿੱਚ ਉੱਥੇ ਤੁਸੀਂ ਪਹੁੰਚਾਇਆ ਹੈ ਔਰ ਜਿੰਨਾ ਵੱਡਾ ਸੰਗਤ ਨੇ ਉੱਥੇ ਸਹਿਯੋਗ ਦਿੱਤਾ, ਇਕੱਠ ਹੋਇਆ ਹੈ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਹੈ ਨਤਮਸਤਕ ਹੋਣ ਦੇ ਲਈ। ਪੰਜਾਬ ਸਰਕਾਰ ਨੇ ਸੇਵਾਦਾਰ ਬਣ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਚਰਨਾਂ ਦੇ ਵਿੱਚ ਇੱਕ ਸਮਝ ਲਓ ਵੀ ਇਹ ਇੱਕ ਬੜੀ ਤੁੱਛ ਜਿਹੀ ਭੇਟ ਕੀਤੀ ਸੀ। ਸੋ ਕਰਵਾਉਣ ਵਾਲੇ ਮਹਾਰਾਜ ਆਪ ਨੇ, ਸਮਰੱਥ ਨੇ, ਗੁਰੂ ਮਹਾਰਾਜ ਆਪ ਸਮਰੱਥ ਨੇ। ਬਸ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਵੇਂ ਮਹਾਰਾਜ ਨੇ ਅੰਗ ਸੰਗ ਸਹਾਈ ਰਹਿ ਕੇ ਹੁਣ ਤੱਕ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ, ਐਵੇਂ ਹੀ ਰੱਖਿਆ ਕਰਨ, ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ। ਔਰ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ, ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।
ਸਰਪੰਚ ਸਾਹਿਬ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਜਗਦੀਪ ਕੌਰ, ਪਿੰਡ ਕੌੜੀ। ਅੱਜ ਅਸੀਂ ਇੱਥੇ ਖੰਨਾ ਬਲਾਕ ਵਿੱਚ ਆਏ ਹਾਂ, ਬੀਡੀਪੀਓ ਆਫਿਸ ਵਿੱਚ। ਅੱਜ ਸਾਨੇ ਮ, ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੇ ਉਹ ਅੱਜ ਸੈਸ਼ਨ ਲੈਟਰਸ ਵੰਡੀਆਂ ਨੇ ਉਹ ਗਰੀਬ ਘਰਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਦੇ ਘਰ ਮੀਂਹਾਂ ਦੇ ਵਿੱਚ ਚੋਂਦੇ ਸੀ ਜਾਂ ਛੱਤਾਂ ਗਿਰ ਗਈਆਂ ਸੀਗੀਆਂ ਤੇ ਬਹੁਤ ਬੁਰੇ ਹਾਲਤ ਵਿੱਚ ਉਹ ਰਹਿ ਰਹੇ ਸੀ, ਤੇ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ ਦੀ ਰਾਸ਼ੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ। ਹਾਂਜੀ, ਇੱਕ ਘਰ ਨੂੰ। ਤੇ ਸਾਡੇ ਪਿੰਡ ਦੇ ਵੀ ਚਾਰ ਘਰ ਪਾਸ ਹੋਏ ਨੇ। ਸੋ ਸਾਨੂੰ ਉਮੀਦ ਹੈ ਕਿ ਅੱਗੇ ਵੀ ਸਾਡੇ ਹੋਰ ਜਿੰਨੇ ਵੀ ਗਰੀਬ ਪਰਿਵਾਰ ਹੈਗੇ ਆ, ਜਿਨ੍ਹਾਂ ਦੀਆਂ ਛੱਤਾਂ ਬਣਨ ਵਾਲੀਆਂ ਨੇ, ਤੇ ਸਾਨੂੰ ਉਮੀਦ ਹੈ ਵੀ ਇਹ ਸਰਕਾਰ ਸਾਡੇ ਉਹ ਵੀ ਸਾਰੇ ਘਰ ਪਾਸ ਕਰੂਗੀ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦੇ ਤੇ ਸਾਡੇ ਹਰਮਨ ਪਿਆਰੇ ਅਮ, ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਏਡੇ ਵੱਡੇ ਉਪਰਾਲੇ ਕੀਤੇ ਆ। ਤੇ ਜਿੱਥੇ ਉਹ ਇੰਨੇ ਹੋਰ ਕੰਮ ਕਰ ਰਹੇ ਆ, ਉੱਥੇ ਇੱਕ ਹੋਰ ਉਹਨਾਂ ਦਾ ਕੰਮ ਇਸ ਵਿੱਚ ਜੁੜ ਗਿਆ ਇਸ ਲਾਈਨ ਵਿੱਚ। ਸੋ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਇਲੈਕਸ਼ਨ ਵਿੱਚ ਵੀ ਸਾਡੇ ਕੋਲ ਬਹੁਤ ਚੀਜ਼ਾਂ ਨੇ ਦੱਸਣ ਲਈ ਵੀ ਸਾਡੀ ਸਰਕਾਰ ਕੀ ਕਰ ਰਹੀ ਹੈ ਪੰਜਾਬ ਲਈ, ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ। ਧੰਨਵਾਦ।
ਸਰਪੰਚ ਸਾਹਿਬ, ਜਿਹੜੀ ਅੱਜ ਅਮਾਉਂਟ ਜਾਰੀ ਹੋਈ ਹੈ, ਇਹਦੇ ਬਾਰੇ ਫਿਰ ਤੁਹਾਨੂੰ ਕਿੰਨੇ ਕੁ ਚੱਕਰ ਲਾਉਣੇ ਪਏ ਨੇ ਜੀ ਦਫ਼ਤਰ ਦੇ ਜੀ?
ਸਰ, ਬਿਲਕੁਲ ਨਹੀਂ ਚੱਕਰ ਲਾਉਣੇ ਪਏ। ਇਵਨ ਮੇਰੇ ਜੋ ਜਿਹਦੇ ਘਰ ਪਾਸ ਹੋਇਆ, ਉਹਨਾਂ ਨੂੰ ਵੀ ਆਉਣ ਦੀ ਲੋੜ ਨਹੀਂ ਪਈ, ਮੇਰੇ ਥਰੂ ਹੀ ਕੰਮ ਹੋ ਗਿਆ। ਸਾਡੇ ਜਿਹੜੇ ਬੀਡੀਪੀਓ ਆਫਿਸ ਵਾਲੇ ਜਿੰਨੇ ਅਫਸਰ ਨੇ, ਉਹਨਾਂ ਨੇ ਸਾਨੂੰ ਜੋ ਜੋ ਹਦਾਇਤਾਂ ਜਾਰੀ ਕੀਤੀਆਂ ਸੀ, ਜਿਨ੍ਹਾਂ ਦੇ ਅਕੋਰਡਿੰਗ ਇਹ ਕੰਮ ਹੋਣਾ ਸੀ। ਈਵਨ ਸਾਡੇ ਸੈਕਟਰੀ ਸਾਹਿਬ ਤਾਂ ਘਰ ਤੱਕ ਆ ਕੇ ਸਾਡੇ ਤੋਂ ਡਿਟੇਲਸ ਲੈ ਕੇ ਗਏ ਤੇ ਉੱਥੇ ਵਿਜ਼ਿਟ ਕੀਤੇ ਉਹਨਾਂ ਨੇ, ਘਰ ਮੌਕਾ ਦੇਖਿਆ। ਤੇ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਬੀਡੀਪੀਓ ਸਾਹਿਬ ਤੇ ਉਹਨਾਂ ਦੇ ਪੂਰੇ ਸਟਾਫ ਦਾ, ਜੋ ਸਾਡੇ ਨਾਲ ਹਮੇਸ਼ਾ ਨਾਲ ਖੜੇ ਹੁੰਦੇ ਆ। ਜਿਵੇਂ ਅਸੀਂ ਨਵੇਂ ਸਰਪੰਚ ਬਣੇ ਸੀ, ਸਾਨੂੰ ਇੰਨੀ ਨੌਲੇਜ ਨਹੀਂ ਸੀ ਕਿਸੇ ਚੀਜ਼ ਦੀ, ਤਾਂ ਉਹਨਾਂ ਨੇ ਸਾਡੀਆਂ ਟ੍ਰੇਨਿੰਗਸ, ਜਿਵੇਂ ਸਰਕਾਰ ਨੇ ਅੱਗੇ ਹਦਾਇਤਾਂ ਦਿੱਤੀਆਂ, ਸਾਡੀਆਂ ਟ੍ਰੇਨਿੰਗਸ ਲੱਗੀਆਂ ਔਰ ਸਾਨੂੰ ਬਹੁਤ ਮਤਲਬ ਇੱਕ ਤਰ੍ਹਾਂ ਦੀ ਕਿਉਰਿਓਸਿਟੀ ਆ ਵੀ ਅਸੀਂ ਜਿੰਨੇ ਪੰਜ ਸਾਲਾਂ 'ਚ ਵੱਧ ਤੋਂ ਵੱਧ ਕੰਮ ਕਰਵਾ ਸਕੀਏ ਆਪਦੇ ਪਿੰਡ ਦੇ, ਉਹ ਸਾਡੀ ਪੂਰੀ ਹੈਲਪ ਕਰਦੇ ਨੇ ਬੀਡੀਪੀਓ ਆਫਿਸ ਵਾਲੇ। ਤੇ ਇਹ ਜੋ ਸਾਡੀ ਗ੍ਰਾਂਟ ਜਾਰੀ ਹੋਈ ਅੱਜ, ਇਹ ਸਾਡੀ ਬਹੁਤ ਮਤਲਬ ਈਜ਼ੀ ਵੇ 'ਚ ਸਾਨੂੰ ਇਹ ਮਕਾਨ ਸਾਡੇ ਪਾਸ ਹੋ ਗਏ ਨੇ, ਜ਼ਿਆਦਾ ਮਿਹਨਤ ਦੀ ਲੋੜ ਨਹੀਂ ਪਈ ਸਾਨੂੰ ਸਰ।
ਜ਼ਿਆਦਾ ਚੱਕਰ ਨਹੀਂ ਸਾਨੂੰ ਕੱਟਣੇ ਪਏ ਹੈਗੇ ਦਫ਼ਤਰਾਂ ਦੇ।
ਸਰਪੰਚ ਸਾਹਿਬ, ਕੋਈ ਹੋਰ ਖਾਸ ਗੱਲ ਕਹਿਣੀ ਚਾਹੁੰਦੇ ਹੋ ਜੀ ਕੋਈ ਡਿਟੇਲ ਦੇ ਵਿੱਚ ਜੀ?
ਅਮ ਸਰ, ਮਤਲਬ ਜੋ ਇਸ ਗ੍ਰਾਂਟ ਦੇ ਰਿਗਾਰਡਿੰਗ ਆ, ਜੋ ਅੱਜ ਸਾਨੂੰ ਕੱਚੇ ਮਕਾਨ ਪਾਸ ਹੋਏ ਨੇ, ਇਹਨਾਂ ਦੇ ਲਈ ਤਾਂ ਮੰਤਰੀ ਸਾਹਿਬ ਨੇ ਬਹੁਤ ਡਿਟੇਲ ਵਿੱਚ ਸਾਰਿਆਂ ਨੂੰ ਸਮਝਾਤਾ ਵੀ ਕਿਵੇਂ ਪੂਰੇ ਪੰਜਾਬ 'ਚ ਕਿੰਨੇ ਘਰ ਪਾਸ ਹੋਏ ਨੇ, ਕਿੰਨਿਆਂ ਨੂੰ ਇਹ ਸੈਸ਼ਨ ਲੈਟਰ ਜਾਰੀ ਹੋਈਆਂ ਨੇ ਔਰ ਕਿੰਨਿਆਂ ਨੂੰ ਕਿਸ ਤਰੀਕੇ ਨਾਲ ਪੈਸਾ ਆਊਗਾ।
ਵੀ ਕਿਵੇਂ ਕਿਸ਼ਤਾਂ ਦੇ ਅਨੁਸਾਰ ਉਹਨਾਂ ਨੂੰ ਪੈਸਾ ਮਿਲਣਾ। ਸੋ ਇਹਦੇ ਲਈ ਮੈਂ ਜ਼ਿਆਦਾ ਟਾਈਮ ਨਹੀਂ ਖਰਾਬ ਕਰੂੰਗੀ, ਪਰ ਇੰਨਾ ਕਿ ਹਾਂ, ਬਸ ਸਾਡੀ ਵੀ ਹੁਣ ਇਹੀ ਪੂਰੀ ਕੋਸ਼ਿਸ਼, ਜਿਵੇਂ ਆਪਾਂ ਕਹਿੰਦੇ ਵੀ ਦੁਆ ਕਰਾਂਗੇ ਵੀ ਆਉਣ ਵਾਲੇ ਟਾਈਮ ਵਿੱਚ ਦੁਬਾਰਾ ਇਹ ਸਰਕਾਰ ਆਵੇ। ਨਹੀਂ ਜੀ, ਅਸੀਂ ਪੂਰਾ ਜ਼ੋਰ ਲਗਾਵਾਂਗੇ ਨਾਲ ਕਿ ਅਸੀਂ ਇਹ ਵਾਪਸ ਇਹੀ ਸਰਕਾਰ ਸਾਡੇ ਪੰਜਾਬ ਵਿੱਚ ਆਉਣੀ ਚਾਹੀਦੀ ਹੈ, ਤਾਂ ਕਿ ਸਾਡੇ ਪੰਜਾਬ 'ਚ ਜੋ ਹੁਣ ਤੱਕ ਸੁਧਾਰ ਹੋਏ ਨੇ, ਉਹ ਪੰਜ ਸਾਲਾਂ 'ਚ ਪੂਰੇ ਨਹੀਂ ਹੋਣੇ। ਉਹਨਾਂ ਨੂੰ ਅੱਗੇ ਆਪਾਂ ਨੂੰ ਕੰਟੀਨਿਊ ਕਰਨਾ ਪੈਣਾ ਤੇ ਲੋਕਾਂ ਨੂੰ ਇਸ ਚੀਜ਼ ਲਈ ਅਵੇਅਰ ਕਰਨਾ ਪੈਣਾ ਵੀ ਕਿਤੇ ਦੁਬਾਰਾ ਕਿਸੇ ਦੀਆਂ ਗੱਲਾਂ ਵਿੱਚ ਨਾ ਆ ਜਾਇਓ, ਕਿਉਂਕਿ ਜੋ ਹੁਣ ਆਪਾਂ ਨੂੰ ਫਾਇਦੇ ਮਿਲ ਰਹੇ ਨੇ, ਉਹ ਅਗਲਿਆਂ ਨੇ ਜ਼ੀਰੋ ਕਰ ਦੇਣੇ ਆ। ਸੋ ਬੈਟਰ ਹੈ ਕਿ ਆਪਾਂ ਆਪਦੇ ਕੰਮ ਨੂੰ, ਵਿਕਾਸ ਨੂੰ ਵੋਟ ਪੈਂਦੀ ਆ। ਸੋ ਇੱਥੇ ਵੀ ਉਹੀ ਚੀਜ਼ ਹੋਊਗੀ ਕਿ ਜੋ ਕੰਮ ਹੋ ਰਿਹਾ, ਕੰਮ ਨੂੰ ਅੱਗੇ ਦੇਖੋ ਤੇ ਕੰਮ ਨੂੰ ਦੇਖ ਕੇ ਵੋਟ ਪਾਓ।
ਧੰਨਵਾਦ ਜੀ ਤੁਹਾਡਾ ਸਰਪੰਚ ਸਾਹਿਬ। ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਟਿਆਲਾ ਕਲਾਂ ਤੋਂ ਸਰਪੰਚ ਹਰਜਿੰਦਰ ਕੌਰ ਬੋਲਦੀ ਹਾਂ ਜੀ।
ਸਤਿ ਸ਼੍ਰੀ ਅਕਾਲ।
ਆਪਣੇ ਖੰਨੇ ਬਲਾਕ ਬੀਡੀਓ ਦਫ਼ਤਰ ਕੰਨੀ ਅੱਜ ਜੀ ਤਨਵੀਰ ਸੋਂਦ ਨੇ ਆਪਣੇ ਕੱਚੇ ਮਕਾਨਾਂ ਦਾ ਆਪਣੇ ਸੋਸ਼ਨ ਪੱਤਰ ਜਾਰੀ ਕੀਤਾ ਜੀ। ਜਿਹੜੇ ਲੋਕ ਪਈ ਪੀੜਤ ਸੀਗੇ ਆਪਣੇ ਮੀਂਹਾਂ ਬਰਸਾਤਾਂ ਕੰਨੀਓ ਜੀ, ਉਹਨਾਂ ਨੂੰ ਜਾਣੀ ਕਿ ਅੱਜ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਫੰਡ ਵੰਡਿਆ ਉਹਨਾਂ ਨੇ ਜੀ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤਨਵੀਰ ਸੋਂਦ ਦਾ ਜੀ, ਆਪਣੇ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ। ਮੈਂ ਚਾਹੁੰਦੀ ਵੀ ਗਾਹਾਂ ਨੂੰ ਵੀ ਇਹੀ ਸਰਕਾਰ ਆਵੇ ਜੀ। ਸਾਡੇ ਪੰਜ ਸਾਲਾਂ ਦੇ ਵਿੱਚ ਇਹ ਕੰਮ ਪੂਰਾ ਨਹੀਂ ਹੋਣਾ, ਅੱਗੇ ਵੀ ਅਸੀਂ ਗਾਹਾਂ ਕੰਮ ਇਹ ਪੂਰੇ ਕਰਾਈਏ ਜੀ।
ਸਰਪੰਚ ਸਾਹਿਬ ਸਰਪੰਚ ਸਾਹਿਬ ਜਿਵੇਂ ਆਪਾਂ ਅੱਜ ਸੈਂਕਸ਼ਨ ਲੈਟਰ ਆਪਾਂ ਨੂੰ ਮਿਲੇ ਨੇ, ਕੋਈ ਦਫ਼ਤਰ ਦੇ ਕੋਈ ਬਹੁਤ ਜ਼ਿਆਦਾ ਚੱਕਰ ਵਗੈਰਾ ਵੀ ਕੱਟਣੇ ਪਏ ਨੇ ਜੀ?
ਨਹੀਂ ਜੀ, ਦਫ਼ਤਰ ਕੰਨੀ ਤਾਂ ਕੋਈ ਚੱਕਰ ਨਹੀਂ ਲੱਗਿਆ ਜੀ, ਪਰ ਪਰਮਾਤਮਾ ਕੰਨੀ ਜਾਣੀ ਕਿ ਬਹੁਤ ਵਧੀਆ ਸਾਨੂੰ ਇੱਥੋਂ ਸਪੋਰਟ ਮਿਲ ਰਹੀ ਹੈ ਜੀ।
ਅ- ਦਫ਼ਤਰ ਬੀਡੀਪੀਓ ਦਫ਼ਤਰ ਦਾ ਜਿਹੜੇ ਅਧਿਕਾਰੀ ਸਾਹਿਬਾਨ ਨੇ, ਉਹਨਾਂ ਦਾ ਤਾਲਮੇਲ ਕਿਵੇਂ ਆ ਜੀ ਸਰਪੰਚਾਂ ਨਾਲ ਜਾਂ ਪਬਲਿਕ ਨਾਲ ਜੀ?
ਉਹ ਉਹਨਾਂ ਦਾ ਜੀ ਤਾਲਮੇਲ ਬਹੁਤ ਵਧੀਆ ਜੀ। ਮੈਂ ਕਹਿੰਦੀ ਹਾਂ ਵੀ ਸਾਨੂੰ ਜਮਾਂ ਹੀ ਗੇੜਾ ਨਹੀਂ ਲਾਉਣਾ ਪੈਂਦਾ ਬਈ ਇੱਕ ਦੋ ਗੇੜੇ ਲੱਗੇ ਨੇ, ਚਲੋ ਪਰਮਾਤਮਾ ਕੰਨੀ ਜਾਣੀ ਕਿ ਵਧੀਆ ਨੇ ਸਾਰੇ ਜਾਣੀ ਕੰਮ ਵਧੀਆ ਕਰਾ ਰਹੇ ਨੇ ਸਾਡੇ।
ਚਲੋ ਠੀਕ ਹੈ ਜੀ।
ਧੰਨਵਾਦ ਕਰਦੇ ਜੀ ਮੈਂ ਬੀਡੀਓ ਦਫ਼ਤਰ ਵਾਲਿਆਂ ਦਾ ਵੀ ਸਾਰਿਆਂ ਦਾ ਜੀ।
ਠੀਕ ਹੈ, ਤੁਹਾਡਾ ਵੀ ਸਰਪੰਚ ਸਾਹਿਬ ਧੰਨਵਾਦ ਜੀ। ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਜਸਵੀਰ ਕੌਰ ਫੈਜ਼ਗੜ੍ਹ ਤੋਂ। ਸਰ, ਅੱਜ ਨਾ ਜਿਹੜੇ ਕੱਚੇ ਮਕਾਨਾਂ ਦੇ ਸੀ, ਉਹਨਾਂ ਨੂੰ ਪਹਿਲੀ ਰਾਸ਼ੀ ਤਕਸੀਮ ਕੀਤੀ ਹੈ ਇਹਨਾਂ ਨੇ। ਸੈਕਸ਼ਨ ਫੰਡ ਪਹਿਲਾ ਫਾਰਮ ਵੰਡਿਆ ਤੇ ਕੱਚੇ ਮਕਾਨ ਜਿਨ੍ਹਾਂ ਦੇ ਚੋਂਦੇ ਸੀ, ਮੀਂਹ ਦੇ ਵਿੱਚ ਛੱਤਾਂ ਚੋਂਦੀਆਂ ਸੀਗੀਆਂ, ਉਹਨਾਂ ਨੂੰ ਬਹੁਤ ਮਦਦ ਮਿਲੂਗੀ ਇਸ ਕੰਮ ਦੇ ਵਿੱਚ। ਮੈਂ ਤਰਨਪ੍ਰੀਤ ਸਿੰਘ ਸੋਂਦ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਸਾਡੇ ਸਮੂਹ ਸਟਾਫ, ਬੀਡੀਓ ਦਫ਼ਤਰ, ਬੀਡੀਪੀਓ ਸਾਹਿਬ ਤੇ ਸੈਕਟਰੀ, ਹੋਰ ਸਾਹਿਬਾਨ ਜੋ ਵੀ ਇੱਥੇ ਹੈਗੇ ਆ ਮੈਂਬਰ, ਇਹਨਾਂ ਦਾ ਸਾਡੇ ਨਾਲ ਤਾਲਮੇਲ ਬਹੁਤ ਵਧੀਆ ਜੀ। ਸਾਨੂੰ ਬਹੁਤ ਵਧੀਆ ਇੱਥੋਂ ਸਪੋਰਟ ਮਿਲਦੀ ਆ। ਜਿਵੇਂ ਅਸੀਂ ਸਾਨੂੰ ਪਤਾ ਵੀ ਨਹੀਂ ਸੀ ਸਰਪੰਚੀ ਕੀ ਹੁੰਦੀ ਆ, ਕਿਵੇਂ ਕਰੀਦੀ ਆ, ਪਰ ਇੱਥੋਂ ਸਾਨੂੰ ਸਮੇਂ-ਸਮੇਂ ਤੇ ਟ੍ਰੇਨਿੰਗਾਂ ਦੇ ਕੇ ਸਾਨੂੰ ਬਹੁਤ ਉਪਰਾਲਾ ਇਹਨਾਂ ਦਾ ਬਹੁਤ ਵੱਡਾ ਹੈ ਸਾਡੇ ਲਈ ਵੀ ਸਾਨੂੰ ਉਹ ਉਸ ਗੱਲ ਤੋਂ ਬਹੁਤ ਸਹਿਯੋਗ ਮਿਲਦਾ ਜੀ।
ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ ਵੀ।
ਹਾਂਜੀ, ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਅੱਜ ਸੈਂਕਸ਼ਨ ਲੈਟਰ ਮਿਲੇ ਨੇ ਜੀ।
ਹਾਂਜੀ, ਪਹਿਲਾਂ ਤਾਂ ਮੈਂ ਇਹ ਕਹੂੰਗੀ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਰਨ ਕੌਰ ਹੈ, ਮੈਂ ਪਿੰਡ ਫਤਿਹਪੁਰ ਦੀ ਸਰਪੰਚ ਤੇ ਅਮ, ਬਲਾਕ ਸਾਡਾ ਜਿਹੜਾ ਹੈਗਾ ਇਹ ਖੰਨਾ ਹੈ ਤੇ ਜ਼ਿਲ੍ਹਾ ਸਾਡਾ ਲੁਧਿਆਣਾ। ਅੱਜ ਜਾਂ ਜੋ ਇੱਥੇ ਮੀਟਿੰਗ ਹੋਈ ਆ, ਅਮ, ਮੁੱਖ ਹੋਏ ਆ ਜਿਹੜਾ ਸਾਡੇ ਮੁੱਖ ਮਹਿਮਾਨ, ਹਾਂਜੀ ਹਾਂਜੀ, ਸਮਾਰੋਹ ਹੋਇਆ।
ਸਮਾ- ਸਮਾਰੋਹ ਹੋਇਆ ਜੀ, ਸਮਾਰੋਹ।
ਉਹਦੇ ਵਿੱਚ ਸਾਡੇ ਜਿਹੜੇ ਅ, ਮੁੱਖ ਮੰਤਰੀ ਅ, ਨਹੀਂ, ਸਾਡੇ ਅ, ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਜੀ ਆਏ ਸੀਗੇ। ਉਹਨਾਂ ਨੇ ਜੋ ਅੱਜ ਸੈਸ਼ਨ ਲੈਟਰ ਵੰਡੇ ਨੇਗੇ ਸਾਨੂੰ, ਮਤਲਬ ਅ, ਮੀਂਹ ਦੇ ਨਾਲ ਪ੍ਰਭਾਵਿਤ ਹੋਏ ਹੋਏ ਸੀਗੇ ਜਿਹੜੇ ਘਰ, ਪੀੜਤ ਲੋਕ ਸੀਗੇ, ਉਹਨਾਂ ਨੂੰ ਬਹੁਤ ਵੱਡੀ ਅੱਜ ਰਾਹਤ ਮਿਲੀ ਆ। ਇਹ ਮਾਨ ਸਾਹਿਬ ਦੀ ਸਰਕਾਰ ਦੀ ਜਾਂ ਸਰਕਾਰ ਦੇ ਸਦਕਾ ਹੀ ਹੋਇਆ ਹੈ, ਕਿਉਂਕਿ ਕਿਸੇ ਵੀ ਸਰਕਾਰ ਨੇ ਇੰਨਾ ਵਧੀਆ ਕੰਮ ਕਦੇ ਨਹੀਂ ਸੀ ਕੀਤਾ ਜੋ ਮਾਨ ਸਾਹਿਬ ਦੀ ਸ- ਸਰਕਾਰ ਆ ਉਹ ਕਰ ਰਹੀ ਆ। ਸਾਡੇ ਐਮਐਲਏ ਕੈਬਨਿਟ ਮੰਤਰੀ ਨੇ ਜੋ ਸਾਡੇ ਸੋਂਦ ਜੀ, ਤਰਨਪ੍ਰੀਤ ਸਿੰਘ ਸੋਂਦ ਜੀ, ਉਹ ਵੀ ਬਹੁਤ ਵਧੀਆ ਨੇ ਕਿ ਬਹੁਤ ਵਧੀਆ ਨੇਚਰ ਆ, ਬਹੁਤ ਵਧੀਆ, ਮਤਲਬ ਆਪਣੇ ਪੰਜਾਬ ਨੂੰ, ਆਪਣੇ ਖੰਨੇ ਹਲਕੇ ਨੂੰ, ਸਾਡੇ ਪਿੰਡਾਂ ਨੂੰ, ਸਰਪੰਚ ਸਾਹਿਬ ਨੂੰ ਤੇ ਸਾਡੇ ਪਿੰਡ ਵਾਸੀਆਂ ਨੂੰ ਅੱਗੇ ਲੈ ਕੇ ਆਉਣ ਦੀ ਜੋ ਪਹਿਲ ਆ ਉਹਨਾਂ ਦੀ, ਉਹ ਹਮੇਸ਼ਾ ਜਾਰੀ ਰਹਿੰਦੀ ਆ। ਤੇ ਸਪੈਸ਼ਲ thanks ਮੈਂ ਕਰਨਾ ਚਾਹਾਂਗੀ ਸਾਡੇ ਬੀਡੀਪੀਓ ਦਫ਼ਤਰ ਜੋ ਸ- ਇਹਦੇ ਦਫ਼ਤਰ ਦੇ ਜਿੰਨੇ ਵੀ ਅ, ਆਪਾਂ ਕਹਿ ਦਈਏ ਵੀ ਉਹਨਾਂ ਕੇ ਅਧਿਕਾਰੀ, ਹਾਂਜੀ ਹਾਂਜੀ, ਅਧਿਕਾਰੀ ਸਾਹਿਬਾਨ ਨੇਗੇ, ਉਹਨਾਂ ਦਾ ਵੀ ਸਾਡੇ ਨਾਲ ਤਾਲਮੇਲ ਬਹੁਤ ਵਧੀਆ ਹੈ।
ਅਧਿਕਾਰੀ ਸਾਹਿਬਾਨ ਨੇ।
ਜਿੱਦਾਂ ਅਸੀਂ ਕਹਿ ਦਈਏ, ਇੱਕ ਤਾਂ ਲੇਡੀਜ਼ ਸੀਗੇ, ਦੂਜੇ ਨੰਬਰ ਤੇ ਸਾਨੂੰ ਜ਼ਿਆਦਾ ਨੌਲੇਜ ਨਹੀਂ ਸੀਗੀ ਜ- ਜਦੋਂ ਅਸੀਂ ਸਰਪੰਚਸ ਬਣੇ ਆ, ਪਰ ਇਹਨਾਂ ਦੇ ਤਾਲਮੇਲ ਸਦਕਾ ਹੀ ਸਾਨੂੰ ਵੀ ਅੱਗੇ ਆਉਣ ਦਾ ਮੌਕਾ ਮਿਲਿਆ, ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਸਦਕਾ ਹੀ ਅਸੀਂ ਆਪਣੇ ਜੋ ਪਿੰਡਾਂ ਦੇ ਵਿੱਚ ਜੋ ਸਹੂਲਤਾਂ ਸਰਕਾਰ ਦੀਆਂ ਚੱਲ ਰਹੀਆਂ ਨੇ ਉਹ ਦਵਾ ਰਹੇ ਹਾਂ। ਸੋ ਇਸ ਲਈ ਮੈਂ thanks ਕਰਨਾ ਚਾਹਾਂਗੀ ਜੀ ਮਾਨ ਸਰਕਾਰ ਦਾ, ਸਾਡੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਜੀ ਦਾ ਤੇ ਸਾਡੇ ਆਪਣੇ ਬੀਡੀਪੀਓ ਦਫ਼ਤਰ ਦੇ ਜੋ ਅਧਿਕਾਰੀ ਨੇਗੇ ਉਹਨਾਂ ਦਾ। Thank you.
Sarpanch ਸਾਹਿਬ, ਕੋਈ ਖਾਸ ਗੱਲ ਹੋਰ ਕਹਿਣੀ ਚਾਹੁੰਦੇ ਹੋ ਜੀ ਇਸ ਸਮਾਗਮ ਦੇ ਬਾਰੇ 'ਚ?
ਹਾਂਜੀ, ਦੇਖੋ, ਵੈਸੇ ਤਾਂ ਆਪਣੇ ਕੈਬਨਿਟ ਮੰਤਰੀ ਸਾਹਿਬ ਨੇ ਬਹੁਤ ਕੁਝ ਆਪਣੇ ਭਾਸ਼ਣ ਦੇ ਵਿੱਚ ਦੱਸ ਹੀ ਦਿੱਤਾ, ਜੋ ਜੋ ਮਤਲਬ ਕੰਮ ਕੀਤੇ ਨੇਗੇ ਪੰਜਾਬ ਨੂੰ ਅੱਗੇ ਲੈ ਕੇ ਆਉਣ ਦੇ ਲਈ, ਪਰ ਮੈਂ ਇੱਕ ਖਾਸ ਗੱਲ ਆਪਣੀ ਪਬਲਿਕ ਨੂੰ ਕਹਿਣਾ ਚਾਹਾਂਗੀ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਆਉਣ ਵਾਲੀ ਸਰਕਾਰ ਹੈ ਉਹ ਵੀ ਆਪਣੀ ਅ, ਝਾੜੂ ਵਾਲੀ ਹੀ ਸਰਕਾਰ ਆਉਣੀ ਚਾਹੀਦੀ ਆ, ਆਪ ਦੀ ਹੀ ਸਰਕਾਰ ਆਉਣੀ ਚਾਹੀਦੀ।
ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ ਵੀ।
ਹਾਂਜੀ ਹਾਂਜੀ, ਧੰਨਵਾਦ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।